ਕੀ ਕੁਝ ਹੋਇਆ ਸਰ ਅੱਜ ਕੋਰਟ ਦੇ ਅੰਦਰ?
ਅੱਜ ਇੱਕ ਐਪਲੀਕੇਸ਼ਨ ਫਾਈਲ ਕੀਤੀ ਗਈ ਸੀ ਜੁਡੀਸ਼ੀਅਲ ਕਸਟਡੀ ਐਕਸਟੈਂਡ ਕਰਨ ਦੇ ਲਈ ਕਿ ਅੱਗੇ ਵਿਟਨੈਸਿਸ ਨੂੰ ਇਹ ਥ੍ਰੈਟ ਵੀ ਕਰ ਸਕਦੇ ਆ ਤੇ ਹੈਂਪਰ ਕਰ ਸਕਦੇ ਆ ਇਨਵੈਸਟੀਗੇਸ਼ਨ। ਤੇ ਉਹਦੇ ਵਿੱਚ ਕੋਰਟ ਨੇ ਅਲਾਉ ਕਰਦੇ ਹੋਏ 14 ਦਿਨ ਦਾ ਅੱਗੇ ਜਿਹੜਾ ਨਿਆਇਕ ਹਿਰਾਸਤ ਆ ਉਹਨੂੰ ਵਧਾਇਆ।
ਇਨਵੈਸਟੀਗੇਸ਼ਨ ਟੀਮ ਜਿਹੜੀਆਂ ਇਨਵੈਸਟੀਗੇਟ ਕਰ ਰਹੀਆਂ ਨੇ, ਭਾਵੇਂ ਸਿੱਟ ਹੈ, ਵਿਜੀਲੈਂਸ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਜਾਣਬੁੱਝ ਕੇ ਅੱਜ ਦਾ ਦਿਨ ਹੀ ਚੁਣਿਆ ਗਿਆ?
ਤੇ ਉਹ ਜਿਹੜਾ ਹੁਣ ਟਾਈਮ ਜਿਹੜਾ ਉਹ ਹੁਣ ਦਿਨਾਂ ਦੇ ਵਿੱਚ ਇੱਕ ਇੱਕ ਦਿਨ ਦਾ ਮੈਟਰ ਕਰਦੇ ਨੇ ਇਹਦੇ ਵਿੱਚ। ਇਹ ਤਾਂ ਖੁਦ ਇਹ ਡਿਲੇ ਕਰਕੇ ਡੇਲੀ ਕੋਈ ਐਪਲੀਕੇਸ਼ਨ, ਅਨਨੈਸੈਸਰੀ ਐਪਲੀਕੇਸ਼ਨਸ ਫਾਈਲ ਕਰ ਦਿੰਦੇ ਨੇ। ਤਾਂ ਕੋਰਟ ਨੂੰ ਵੀ ਕਿਹਾ ਵੀ ਕੋਰਟ ਦਾ ਜਿਹੜਾ ਸਮਾਂ ਵੀ ਆ ਕਾਫੀ ਖਰਾਬ ਕਰਦੇ ਪਏ ਨੇ ਇਹ। ਡੇਟ ਤੇ ਜਦੋਂ
ਮਜੀਠੀਆ ਕਹਿੰਦੇ ਸਾਨੂੰ ਤਾਂ ਮਿਲਣ ਹੀ ਨਹੀਂ ਦਿੱਤਾ ਗਿਆ, ਇੱਥੇ ਵੀ ਤਸ਼ੱਦਦ ਕੀਤਾ।
ਟੋਟਲੀ ਝੂਠ। ਆਰਡਰ ਆ ਜਾਏਗਾ, ਆਰਡਰ ਦੇ ਵਿੱਚ ਸਪੈਸ਼ਲੀ ਲਿਖਿਆ ਗਿਆ ਕਿ 15 ਮਿੰਟ ਦਾ ਮਿਲਣ ਦਾ ਸਮਾਂ ਦਿੱਤਾ ਗਿਆ। ਇਹ ਤਾਂ ਕੋਰਟ ਦੇ ਵਿੱਚ ਮਿਲਣ ਦਿੱਤਾ ਗਿਆ, ਕਿਤੇ ਬਾਹਰ ਨਹੀਂ।
1000 ਏਕੜ ਵਾਲੀ ਜ਼ਮੀਨ ਤੇ ਵੀ ਉਹਨਾਂ ਨੇ ਸਵਾਲ ਖੜੇ ਕੀਤੇ, ਕੁਛ ਨਹੀਂ ਮਿਲਿਆ, ਕਹਿੰਦੇ ਬਸ ਹੁਣ ਇੱਧਰ ਉੱਧਰ ਟੋਪੀਆਂ ਘੁਮਾ ਰਹੇ।
ਇਨਵੈਸਟੀਗੇਸ਼ਨ ਚੱਲ ਰਹੀ ਹੈ, ਸਾਰਾ ਕੁਝ ਨਿਕਲ ਕੇ ਆਏਗਾ, ਸਭ ਕੁਝ ਇਹਨਾਂ ਨੂੰ ਪ੍ਰੂਫ ਵਿਦ ਪ੍ਰੂਫ ਸਾਰਾ ਜਦੋਂ ਚਲਾਨ ਪੇਸ਼ ਕਰਾਂਗੇ ਉਹਦੇ ਸਭ ਕੁਝ ਲੈ ਕੇ ਆਵਾਂਗੇ।
ਸਰਕਾਰੀ ਵਕੀਲ ਸਾਡੇ ਨਾਲ ਹੈ। ਮਜੀਠੀਆ ਕੇਸ ਦੇ ਵਿੱਚ ਅੱਜ ਸੁਣਵਾਈ ਹੋਈ ਹੈ, ਕੀ ਕੁਝ ਹੋਇਆ ਸਰ ਅੱਜ ਕੋਰਟ ਦੇ ਅੰਦਰ?
ਅੱਜ ਇੱਕ ਐਪਲੀਕੇਸ਼ਨ ਫਾਈਲ ਕੀਤੀ ਗਈ ਸੀ ਜੁਡੀਸ਼ੀਅਲ ਕਸਟਡੀ ਐਕਸਟੈਂਡ ਕਰਨ ਦੇ ਲਈ ਕਿ ਅੱਗੇ ਵਿਟਨੈਸਿਸ ਨੂੰ ਇਹ ਥ੍ਰੈਟ ਵੀ ਕਰ ਸਕਦੇ ਆ ਤੇ ਹੈਂਪਰ ਕਰ ਸਕਦੇ ਆ ਇਨਵੈਸਟੀਗੇਸ਼ਨ। ਤੇ ਉਹਦੇ ਵਿੱਚ ਕੋਰਟ ਨੇ ਅਲਾਉ ਕਰਦੇ ਹੋਏ 14 ਦਿਨ ਦਾ ਅੱਗੇ ਜਿਹੜਾ ਨਿਆਇਕ ਹਿਰਾਸਤ ਆ ਉਹਨੂੰ ਵਧਾਇਆ ਤੇ ਹੁਣ 2 ਅਗਸਤ ਜਿਹੜੀ ਹੈ ਅਗਲੀ ਤਰੀਕ ਹੈ ਇਹਦੇ 'ਚ।
ਕਹਿੰਦੇ ਅੰਦਰ ਮੈਨ ਹੈਂਡਲਿੰਗ ਦਾ ਬਹੁਤ ਰੋਲਾ ਰੱਪਾ ਪਿਆ, ਅੰਦਰ ਆ ਜਾਣ ਜਾਣ ਨਹੀਂ ਦਿੱਤਾ ਕਿਸੇ ਨੂੰ, ਬਹੁਤ ਜ਼ਿਆਦਾ ਖਿੱਚੋਤਾਣ ਕੀਤੀ ਗਈ।
ਦੇਖੋ, ਆਲਰੇਡੀ ਇਨ ਕੈਮਰਾ ਪ੍ਰੋਸੀਡਿੰਗਸ ਦੇ ਆਰਡਰ ਹੋਏ ਹੋਏ ਨੇ, ਇਹਨਾਂ ਨੇ ਨੋ ਆਬਜੈਕਸ਼ਨ ਦਿੱਤੀ ਹੋਈ ਆ ਉਸ ਐਪਲੀਕੇਸ਼ਨ ਦੇ ਉੱਤੇ। ਤੇ ਹੁਣ ਉਸ ਤੋਂ ਬਾਅਦ ਜਿਹੜੇ ਲਿਸਟ ਇਹ ਲਾਇਰਸ ਦੀ ਪ੍ਰੋਵਾਈਡ ਕਰਦੇ ਨੇ ਉਹ ਅੰਦਰ ਹੁੰਦੇ ਨੇ ਤੇ ਬਕਾਇਦਾ ਜੋ ਇਹਨਾਂ ਵੱਲੋਂ ਐਪਲੀਕੇਸ਼ਨ ਲਗਾਈ ਜਾਂਦੀ ਹੈ ਫੈਮਿਲੀ ਨੂੰ ਮਿਲਣ ਦੀ, ਉਹਦੇ ਉੱਤੇ ਕੋਰਟ ਨੇ ਕਿਹਾ ਕਿ 15 ਮਿੰਟ ਇਹਨਾਂ ਦੀ ਵਾਈਫ ਨੂੰ ਮਿਲਣ ਦਿੱਤਾ ਜਾਵੇ। ਇਹਨਾਂ ਦੇ ਲਾਇਰਸ ਨੂੰ ਮਿਲਣ ਦੀ ਇਹਨਾਂ ਨੇ ਰਿਕੁਐਸਟ ਕੀਤੀ ਤਾਂ ਕੋਰਟ ਨੇ ਕਿਹਾ ਠੀਕ ਹੈ, ਇੱਥੇ ਪਿੱਛੇ ਬੈਠ ਕੇ ਥੋੜ੍ਹੀ ਦੇਰ ਜਿਹੜਾ ਤੁਸੀਂ ਮਿਲਣਾ ਮਿਲ ਲਓ। ਜਦੋਂ ਸੈਟੀਸਫਾਈਡ ਹੋ ਗਏ ਉਹ ਤੋਂ ਬਾਅਦ ਹੀ ਬਾਹਰ ਜਾਣ ਦਿੱਤਾ ਗਿਆ। ਉਸ ਤੋਂ ਬਾਅਦ ਵੀ ਹੁਣ ਜੇ ਜਦੋਂ ਦੇਖੋ ਮੈਰਿਟ ਤੇ ਜਦੋਂ
ਮਿਸਿਸ ਮਜੀਠੀਆ ਕਹਿੰਦੇ ਸਾਨੂੰ ਤਾਂ ਮਿਲਣ ਹੀ ਨਹੀਂ ਦਿੱਤਾ ਗਿਆ, ਇੱਥੇ ਵੀ ਤਸ਼ੱਦਦ ਕੀਤਾ ਗਿਆ।
ਟੋਟਲੀ ਝੂਠ। ਆਰਡਰ ਆ ਜਾਏਗਾ, ਆਰਡਰ ਦੇ ਵਿੱਚ ਸਪੈਸ਼ਲੀ ਲਿਖਿਆ ਗਿਆ ਕਿ 15 ਮਿੰਟ ਦਾ ਮਿਲਣ ਦਾ ਸਮਾਂ ਦਿੱਤਾ ਗਿਆ। ਇਹ ਤਾਂ ਕੋਰਟ ਦੇ ਵਿੱਚ ਮਿਲਣ ਦਿੱਤਾ ਗਿਆ, ਕਿਤੇ ਬਾਹਰ ਨਹੀਂ ਕਿ ਇਹ ਸਮਾਂ ਬਾਹਰ ਦਾ ਮੰਗਿਆ ਹੋਵੇ। ਕੋਰਟ ਦੇ ਜੱਜ ਸਾਹਿਬ ਦੇ ਸਾਹਮਣੇ ਬੈਠ ਕੇ ਜੇ ਉਹ ਚੀਜ਼ ਦੇ ਵਿੱਚ ਝੂਠ ਬੋਲਣਾ ਤਾਂ ਫਿਰ ਉਹਦੇ ਤੇ ਵੀ ਕੈਨੋਟ ਸੇ।
1000 ਏਕੜ ਵਾਲੀ ਜ਼ਮੀਨ ਤੇ ਵੀ ਉਹਨਾਂ ਨੇ ਸਵਾਲ ਖੜੇ ਕੀਤੇ, ਕੁਛ ਨਹੀਂ ਮਿਲਿਆ, ਕਹਿੰਦੇ ਬਸ ਹੁਣ ਇੱਧਰ ਉੱਧਰ ਟੋਪੀਆਂ ਘੁਮਾ ਰਹੇ।
ਇਨਵੈਸਟੀਗੇਸ਼ਨ ਚੱਲ ਰਹੀ ਹੈ, ਸਾਰਾ ਕੁਝ ਨਿਕਲ ਕੇ ਆਏਗਾ, ਸਭ ਕੁਝ ਇਹਨਾਂ ਨੂੰ ਪ੍ਰੂਫ ਵਿਦ ਪ੍ਰੂਫ ਸਾਰਾ ਜਦੋਂ ਚਲਾਨ ਪੇਸ਼ ਕਰਾਂਗੇ ਉਹਦੇ ਸਭ ਕੁਝ ਲੈ ਕੇ ਆਵਾਂਗੇ।
ਤੇ ਜਿਹੜੀ ਅੱਜ ਵੱਖ-ਵੱਖ ਇਨਵੈਸਟੀਗੇਸ਼ਨ ਟੀਮ ਜਿਹੜੀਆਂ ਇਨਵੈਸਟੀਗੇਟ ਕਰ ਰਹੀਆਂ ਨੇ, ਭਾਵੇਂ ਸਿੱਟ ਹੈ, ਵਿਜੀਲੈਂਸ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਜਾਣਬੁੱਝ ਕੇ ਅੱਜ ਦਾ ਦਿਨ ਹੀ ਚੁਣਿਆ ਗਿਆ?
ਨਹੀਂ, ਦੇਖੋ, ਇੱਕ ਲਿਮਿਟਿਡ ਪੀਰੀਅਡ ਹੁੰਦਾ ਇਨਵੈਸਟੀਗੇਸ਼ਨ ਕੰਪਲੀਟ ਕਰਨ ਦਾ। ਸਾਡੇ ਕੋਲ ਜਿਹੜਾ ਟਾਈਮ ਹੈ ਉਹ ਲਿਮਿਟਿਡ ਹੈ, ਕਿਉਂਕਿ ਉਸ ਟਾਈਮ ਦੇ ਅੰਦਰ ਸਾਨੂੰ ਜਿਹੜਾ ਚਲਾਨ ਪੇਸ਼ ਕਰਨਾ ਹੁੰਦਾ। ਤੇ ਉਹ ਜਿਹੜਾ ਹੁਣ ਟਾਈਮ ਜਿਹੜਾ ਉਹ ਹੁਣ ਦਿਨਾਂ ਦੇ ਵਿੱਚ ਇੱਕ ਇੱਕ ਦਿਨ ਦਾ ਮੈਟਰ ਕਰਦੇ ਨੇ ਇਹਦੇ ਵਿੱਚ। ਇਹ ਤਾਂ ਖੁਦ ਇਹ ਡਿਲੇ ਕਰਕੇ ਡੇਲੀ ਕੋਈ ਐਪਲੀਕੇਸ਼ਨ, ਅਨਨੈਸੈਸਰੀ ਐਪਲੀਕੇਸ਼ਨਸ ਫਾਈਲ ਕਰ ਦਿੰਦੇ ਨੇ। ਤਾਂ ਕੋਰਟ ਨੂੰ ਵੀ ਕਿਹਾ ਵੀ ਕੋਰਟ ਦਾ ਜਿਹੜਾ ਸਮਾਂ ਵੀ ਆ ਕਾਫੀ ਖਰਾਬ ਕਰਦੇ ਪਏ ਨੇ ਇਹ। ਤੇ ਦੇਖੋ ਹੁਣ
ਮਜੀਠੀਆ ਦੇ ਚਿਹਰੇ ਤੇ ਕੋਈ ਸ਼ਿਕਨ ਸੀ?
ਕੁਝ ਕਮੈਂਟ ਨਹੀਂ ਕਰਨਾ ਚਾਹੁੰਦਾ ਇਸ।
ਠੀਕ ਹੈ ਜੀ। ਸੋ ਅੱਜ ਪ੍ਰੋਸੀਡਿੰਗ ਹੋਈ ਹੈ, ਯਾਨੀ ਕਿ ਸੁਣਵਾਈ ਹੋਈ ਹੈ ਤੇ 2 ਅਗਸਤ ਤੱਕ ਬਿਕਰਮ ਮਜੀਠੀਆ ਨੂੰ ਦੁਬਾਰਾ ਨਿਆਇਕ ਹਿਰਾਸਤ ਦੇ ਵਿੱਚ ਜੇਲ੍ਹ ਦੇ ਵਿੱਚ ਵਾਪਸ ਭੇਜ ਦਿੱਤਾ ਗਿਆ। ਕੈਮਰਾਮੈਨ ਅਜੇ ਦੇ ਨਾਲ ਸਿਮਰਨਪ੍ਰੀਤ ਸਿੰਘ, ਮੋਹਾਲੀ ਡਿਸਟ੍ਰਿਕਟ ਕੋਰਟ।